ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਜਨਮ ਸਾਖੀ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਿਹਕਲੰਕ ਨਰਾਇਣ ਨਰ ਚਵੀਆ ਅਵਤਾਰ ਕਣਕਪੁਰ ਵਾਸੀ ਜੀ ਦੀ। ਤੇਜਾ ਸਿੰਘ ਤੇ ਝੰਡਾ ਸਿੰਘ ਤੇ ਦਇਆ ਕਰਨੀ। ਜਿਸ ਵਕਤ ਚੁਤਾਲਿਆਂ ਵਾਲਾ ਮੇਲਾ ਪੰਦਰਾਂ ਦਿਨ ਹੋਇਆ ਸੀ, ਜਲੋਂ ਜਲੋਂ ਦਿਓ ਸਟੇਸ਼ਨੋਂ ਦਿੱਲੀ ਤੇ ਦੁਆਬੇ ਦੀਆਂ ਸੰਗਤਾਂ ਗੱਡੀ ਚੜੀਆਂ ਹਨ। ਮਾਝੇ ਵਾਲੇ ਸਿੱਖ ਘਰੀ ਆ ਗਏ ਹਨ। ਤੇਜਾ ਸਿੰਘ ਦੇ ਮਾਪੇ ਵੀ ਘਰ ਆ ਗਏ ਹਨ। ਤੇਜਾ ਸਿੰਘ ਦੀ ਬਾਰੀ ਦਰਸ਼ਨਾਂ ਦੀ ਆ ਗਈ। ਹਰ ਸੰਗਤ ਜੀ, ਆਪਾਂ ਕੱਲ ਜੂਨ ਪ੍ਰੋਗਰਾਮ ਦੇ ਉੱਤੇ ਭਾਈਆ ਤੇਜਾ ਸਿੰਘ ਤੇ ਮਹਾਣਾ ਸਿੰਘ ਜੀ ਬਾਰੇ ਸਾਖੀ ਪੜ੍ਹੀ ਸੀ ਤੇ ਕੁਛ ਬਾਣੀ ਦੀ ਲਿਖਤ ਵੀ ਪੜ੍ਹੀ ਸੀ। ਤੇਜਾ ਸਿੰਘ ਜੀ ਮਹਾਣਾ ਸਿੰਘ ਦੇ ਸੁਪੁੱਤਰ ਸਨ। ਇੱਕ ਅੰਬ ਦਾ ਬੂਟਾ ਸੀ, ਉਸ ਦੇ ਹੇਠ ਸੱਚੇ ਪਿਤਾ ਵਿਰਾਜਮਾਨ ਹਨ ਜੀ। ਤੇਜਾ ਸਿੰਘ ਸਿੱਖ ਬੇਨਤੀ ਕੀਤੀ ਤੇ ਪਰਕਰਮਾ ਕੀਤੀਆਂ। ਅੰਬ ਦੇ ਬੂਟੇ ਥੱਲੇ ਕੌਣ ਵਿਰਾਜਮਾਨ ਸੀ? ਸੱਚੇ ਪਿਤਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਿਹਕਲੰਕ ਨਰਾਇਣ ਨਰ ਚਵੀਆ ਅਵਤਾਰ ਕਣਕਪੁਰ ਵਾਸੀ ਜੀ ਵਿਰਾਜਮਾਨ ਸਨ। ਤੇਜਾ ਸਿੰਘ ਬੇਨਤੀ ਕੀਤੀ ਤੇ ਪਰਕਰਮਾ ਕੀਤੀਆਂ। ਪਰਕਰਮਾ ਦੀ ਇਹ ਮਰਿਆਦਾ ਸੱਚੇ ਪਾਤਸ਼ਾਹ ਦੀ ਘਵਿੰਡ ਤੋਂ ਹੀ ਚਲੀ ਆ ਰਹੀ ਹੈ। ਜਦੋਂ ਵੀ ਸਿੱਖ ਸੱਚੇ ਪਾਤਸ਼ਾਹ ਕੋਲੇ ਦਰਸ਼ਨਾਂ ਲਈ ਜਾਂਦੇ ਸੀ ਤੇ ਉਹਨਾਂ ਦੀਆਂ ਪਰਿਕਰਮਾ ਕਰਦੇ ਸੀ। ਪਾਤਸ਼ਾਹ ਉੱਠ ਕੇ ਦਾਤਰੀ ਫੜ ਕੇ ਪੱਠਿਆਂ ਨੂੰ ਤੁਰ ਪਏ ਹਨ ਜੀ। ਪਾਤਸ਼ਾਹ ਕੋਲ ਦਾਤਰੀ ਵੇਖ ਕੇ ਤੇਜਾ ਸਿੰਘ ਵੀ ਪੱਠਿਆਂ ਨੂੰ ਤੁਰ ਪਿਆ ਹੈ। ਤੇਜਾ ਸਿੰਘ ਬੇਨਤੀ ਕਰਕੇ ਪਾਤਸ਼ਾਹ ਕੋਲੋਂ ਦਾਤਰੀ ਮੰਗੀ ਤੇ ਦਇਆ ਕਰਕੇ ਪਾਤਸ਼ਾਹ ਜੀ ਨੇ ਫੜਾ ਦਿੱਤੀ। ਆਪ ਅੰਬ ਥੱਲੇ ਆ ਗਏ ਹਨ ਜੀ।
ਹਜੇ ਦੋ ਰੁੱਗ ਨਹੀਂ ਵੱਢੇ ਤੇ ਦੀਨ ਦਿਆਲ ਵਾਜ ਮਾਰ ਲਈ। ਮੇਰੇ ਦੀਨ ਦਿਆਲ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਨੇ ਭਾਈਆ ਤੇਜਾ ਸਿੰਘ ਨੂੰ ਆਵਾਜ਼ ਮਾਰ ਲਈ। ਹਾੜ ਦਾ ਮਹੀਨਾ ਸੀ, ਸੱਚੇ ਪਿਤਾ ਨੂੰ ਮੁੜਕਾ ਆ ਗਿਆ। ਰੁੱਗੇ ਛਕਾਉਂਦਿਆਂ ਪਸੀਨਾ ਹੱਥਾਂ ਨਾਲ ਲੱਗਾ ਜੀ। ਫੇਰ ਤੇਜਾ ਸਿੰਘ ਹੱਥ ਆਪ ਦੇ ਮੂੰਹ ਤੇ ਫੇਰੇ ਤੇ ਹੱਥਾਂ ਵਿੱਚੋਂ ਵਾਸ਼ਨਾ ਆਈ, ਜਿਸ ਤਰ੍ਹਾਂ ਅਤਰ ਦੀ ਤੇ ਸੁੱਚੇ ਫੁੱਲ ਦੀ ਹੈ। ਸੱਚੇ ਪਾਤਸ਼ਾਹ ਜੀ ਦੇ ਪਸੀਨਾ ਭਾਈਆ ਤੇਜਾ ਸਿੰਘ ਦੇ ਹੱਥਾਂ ਨੂੰ ਜਦੋਂ ਲੱਗਾ, ਉਸਨੇ ਆਪਣੇ ਹੱਥ ਤੇ ਮੂੰਹ ਫੇਰੇ ਤੇ ਸੱਚੇ ਪਾਤਸ਼ਾਹ ਜੀ ਦੇ ਪਸੀਨੇ ਵਿੱਚੋਂ ਵਾਸ਼ਨਾ ਆਈ, ਜਿਸ ਤਰ੍ਹਾਂ ਅਤਰ ਦੀ ਤੇ ਸੁੱਚੇ ਫੁੱਲਾਂ ਦੀ ਹੈ। ਮੂੰਹ ਤੇ ਹੱਥ ਫੇਰਨ ਨਾਲ ਪਿਛਲਾ ਜਨਮ ਮੁੱਕ ਗਿਆ ਤੇ ਨਵੇਂ ਜਨਮ ਵਾਂਗੂ ਸੁਰਤੀ ਤੇ ਗਿਆਨ ਬਖਸ਼ਿਸ਼ ਹੋ ਗਿਆ। ਭਾਈਆ ਤੇਜਾ ਸਿੰਘ ਜੀ ਦੀ ਸੱਚੇ ਪਾਤਸ਼ਾਹ ਨੇ ਸੁਰਤ ਖੋਲ ਦਿੱਤੀ। ਜੋ ਜੀਵ ਹਨ, ਇਹਨਾਂ ਦੇ ਮੁੜਕੇ ਵਿੱਚੋਂ ਬੋ ਆਵੇਗੀ। ਜੇ ਬਿਲਕੁਲ ਵੀ ਸਿੱਧ ਪੱਧਰਾ ਹੋਵੇ ਤਾਂ ਵੀ ਇਹ ਪਛਾਣ ਇਹ ਤਾਂ ਪਛਾਣ ਕਰ ਸਕਦਾ ਹੈ। ਪਾਤਸ਼ਾਹ ਜੀ, ਸੱਚੇ ਪਾਤਸ਼ਾਹ ਜੀ ਦੇ ਮੁੜਕੇ ਵਿੱਚੋਂ ਅਤਰ ਦੇ ਤੇ ਸੁੱਚੇ ਫੁੱਲਾਂ ਦੀ ਖੁਸ਼ਬੂ ਆਈ ਭਾਈਆ ਤੇਜਾ ਸਿੰਘ ਜੀ ਨੂੰ, ਤੇ ਕਹਿੰਦੇ ਹਨ ਜੇ ਕੋਈ ਸਿੱਧ ਪੱਧਰਾ ਵੀ ਹੋਵੇ, ਜਿਹੜਾ ਜ਼ਿਆਦਾ ਸਿਆਣਾ ਨਹੀਂ, ਉਹ ਵੀ ਇਸ ਚੀਜ਼ ਦੀ ਪਛਾਣ ਕਰ ਸਕਦਾ ਹੈ। ਦਬਦੂ ਦਾ ਇੱਕ ਸੁਨਿਆਰਾ ਸਿੱਖ ਸੀ, ਸੱਚੇ ਪਿਤਾ ਤੇ ਮਨੀ ਸਿੰਘ ਦੇ ਚਰਨਾਂ ਦਾ ਬੜਾ ਪ੍ਰੇਮੀ ਸੀ। ਪਾਤਸ਼ਾਹ ਦਾ ਕੈਂਠਾ ਤੇ ਇੱਕ ਸੋਟੀ ਪਾਤਸ਼ਾਹ ਦੀ ਭੇਟਾ ਆਂਦੀ ਹੈ ਆਂਦੀ ਸੀ। ਉਹ ਸੋਟੀ ਹਰ ਸੰਗਤ ਜੀ ਅੱਜ ਵੀ ਸੱਚੇ ਪਾਤਸ਼ਾਹ ਜੀ ਦੇ ਸਿੰਘਾਸਨ ਦੇ ਉੱਤੇ ਰੱਖੀ ਹੋਈ ਹੈ। ਇੱਕ ਪਾਂਡੂ ਕਿਆਂ ਦਾ ਝੰਡਾ ਸਿੰਘ ਜ਼ਮੀਂਦਾਰ ਸੀ। ਸੁਨਿਆਰੇ ਰਾਮ ਸਿੰਘ ਨਾਲ ਉਸਦੀ ਬੜੀ ਮਿੱਤਰਤਾਈ ਸੀ। ਝੰਡਾ ਸਿੰਘ ਸੁਨਿਆਰੇ ਨੂੰ ਮਾਸ਼ ਸ਼ਰਾਬ ਦੀ ਸੁਲਾ ਮਾਰੀ। ਰਾਮ ਸਿੰਘ ਆਖਿਆ, ਮੈਂ ਸੱਚੇ ਪਿਤਾ ਦੀ ਸ਼ਰਨ ਲੱਗਾ ਹਾਂ। ਝੰਡਾ ਸਿੰਘ ਆਖਿਆ, ਮੈਨੂੰ ਵੀ ਨੇਹ ਕਲੰਕ ਅਵਤਾਰ ਦੇ ਦਰਸ਼ਨ ਕਰਾ। ਨੇਹ ਕਲੰਕ ਅਵਤਾਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕ ਪ੍ਰਵਾਸੀ ਜੀ ਦੀ ਇੱਥੇ ਗੱਲ ਹੋ ਰਹੀ ਹੈ। ਮਨੀ ਸਿੰਘ ਬੜੂਖੀ ਤੇ ਮਸਤੂਆਣੇ ਉਸ ਵਕਤ ਲਿਖਾਈ ਕਰ ਰਹੇ ਹਨ ਕਰ ਰਹੇ ਸਨ। ਉਸ ਝੰਡਾ ਸਿੰਘ ਨੂੰ ਆਖਿਆ, ਜਦੋਂ ਬਾਬੇ ਹੋਰੀ ਆਉਣਗੇ ਤੈਨੂੰ ਵੀ ਸ਼ਰਨ ਪਾ ਦਿਆਂਗੇ। ਝੰਡਾ ਸਿੰਘ ਝੰਡਾ ਸਿੰਘ ਨੂੰ ਆਖਿਆ, ਜਦੋਂ ਬਾਬੇ ਹੋਰੀ ਆਉਣਗੇ ਤੈਨੂੰ ਵੀ ਸ਼ਰਨ ਪਾ ਦਿਆਂਗੇ। ਬਾਬੇ ਹੋਰੀ ਸੰਤ ਸਤਿਗੁਰ ਬਾਬਾ ਮਨੀ ਸਿੰਘ ਜੀ। ਝੰਡਾ ਸਿੰਘ ਦੀਆਂ ਤਿੰਨ ਧੀਆਂ ਸਨ।
ਇੱਕ ਧੀ ਜਨਜਾਤੀ ਸੀ, ਉਸ ਦੇ ਘਰ ਕਾਕੀ ਹੋਈ ਹੈ, ਤਕਰੀਬਨ ਅੱਠ ਕੁ ਮਹੀਨਿਆਂ ਦੀ ਹੋ ਗਈ ਸੀ। ਉਸ ਨੂੰ ਨਵਾਉਣ ਲੱਗੇ ਤੇ ਵੇਖਿਆ ਸਰੀਰ ਸੰਪਸ਼ਟ ਨਹੀਂ ਹੈ। ਇਹ ਵੇਖ ਕੇ ਬੜਾ ਦਿਲ ਵਿੱਚ ਗਮ ਪੈਦਾ ਹੋਇਆ ਕਿ ਕੀ ਗੱਲ ਬਣੀ, ਸਾਡੀ ਧੀ ਨੂੰ ਹੁਣ ਖੁਸਰੇ ਲੈ ਜਾਣਗੇ। ਡਾਕਟਰਾਂ ਨੂੰ ਵਿਖਾਇਆ ਗਿਆ, ਉਹਨਾਂ ਵੀ ਆਖਿਆ ਇਹ ਕੁਦਰਤ ਦੀ ਗੱਲ ਹੈ, ਇੱਥੇ ਅਸੀਂ ਨਹੀਂ ਕੁਛ ਕਰ ਸਕਦੇ। ਬੀਬੀ ਆਪ ਦੇ ਪੇਕੇ ਦਫ਼ਤਰੂ ਕਾਕੀ ਨੂੰ ਲੈ ਕੇ ਚੱਲੀ ਤੇ ਜਾ ਕੇ ਬਚਨ ਕੀਤਾ ਜੀ। ਰਾਮ ਸਿੰਘ ਨਾਲ ਝੰਡਾ ਸਿੰਘ ਬਚਨ ਕੀਤੇ। ਰਾਮ ਸਿੰਘ ਆਖਿਆ ਉਹ ਤੇ ਪਰਿਪੂਰਨ ਪਰਮੇਸ਼ਵਰ ਹਨ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਪਰਿਪੂਰਨ ਪਰਮੇਸ਼ਵਰ ਹਨ। ਰਾਮ ਸਿੰਘ ਨੇ ਆਖਿਆ ਯਾਦ ਕਰਦਿਆਂ ਹੀ ਕਾਰਜ ਕਰ ਦਿੰਦੇ ਹਨ, ਤੁਸੀਂ ਯਾਦ ਕਰੋ ਤੇ ਤੁਹਾਡੇ ਕਾਰਜ ਕਰ ਦਿੰਦੇ ਹਨ। ਰਾਮ ਸਿੰਘ ਝੰਡਾ ਸਿੰਘ ਤੇ ਨਾਲ ਬੀਬੀ ਲੈ ਕੇ ਮਨੀ ਸਿੰਘ ਕੋਲ ਗਏ, ਚਲੇ ਗਏ ਹਨ। ਰਾਮ ਸਿੰਘ ਆਖਿਆ ਬਾਬਾ ਮਨੀ ਸਿੰਘ ਜੀ, ਅਸੀਂ ਬੇਨਤੀ ਕਰਨ ਆਏ ਹਾਂ। ਜਿਸ ਤਰ੍ਹਾਂ ਸਪਸ਼ਟ ਬਚਨ ਸੀ ਦੱਸ ਦਿੱਤਾ ਤੇ ਆਖਿਆ ਪਿਤਾ ਜੀ ਨਹੀਂ, ਇਸ ਬੀਬੀ ਦੀ ਦੇਹ ਛਡਾ ਦਿਓ, ਸਾਨੂੰ ਬੜੀ ਤਕਲੀਫ ਹੈ। ਮਨੀ ਸਿੰਘ ਆਖਿਆ ਦੇਹ ਛਡਾਉਣੀ ਕਿਉਂ ਹੈ? ਸੱਚੇ ਪਿਤਾ ਮਹਾਰਾਜ ਸ਼ੇਰ ਸਿੰਘ ਅੱਗੇ ਕਿਹੜੀ ਗੱਲ ਹੈ, ਉਹ ਇੱਕ ਛਿਣ ਵਿੱਚ ਦਇਆ ਕਰ ਦੇਣਗੇ, ਉਹਨਾਂ ਦੇ ਚਰਨਾਂ ਵਿੱਚ ਬੀਬੀ ਨੂੰ ਲੈ ਜਾਓ। ਫਿਰ ਉਹ ਜਨਜਾਤੀ ਬੀਬੀ ਨੂੰ ਲੈ ਕੇ ਆ ਗਏ ਹਨ ਜੀ। ਘਰਦਿਆਂ ਸਾਰਿਆਂ ਨੂੰ ਬਾਬੇ ਹੋਰਾਂ ਦੇ ਬਚਨ ਸੁਣਾਏ ਤੇ ਬਿਲਕੁਲ ਦਿਲੋਂ ਤਿਆਰ ਹੋ ਪਏ ਕਿ ਸਵੇਰੇ ਘਵਿੰਡ ਜਾਣਾ ਹੈ। ਸਵੇਰੇ ਉੱਠ ਕੇ ਘੋੜੀਆਂ ਕੱਸ ਲਈਆਂ ਹਨ ਜੀ, ਬੀਬੀਆਂ ਕੱਪੜੇ ਪਾਉਂਦੀਆਂ ਹਨ। ਬੀਬੀ ਆਪ ਆਪਣੇ ਕੱਪੜੇ ਪਾ ਕੇ ਕਾਕੀ ਨੂੰ ਪਾਉਣ ਲੱਗੀ ਹੈ ਤੇ ਸਰੀਰ ਸੰਪਸ਼ਟ ਬਣਿਆ ਹੈ ਜੀ। ਵੇਖ ਕੇ ਹੈਰਾਨ ਪਰੇਸ਼ਾਨ ਹੋ ਗਏ ਹਨ। ਸਾਰੇ ਵੇਖਦੇ ਹਨ ਜੀ। ਇਹ ਤੇ ਆਖਣ ਲੱਗੇ ਛੇਤੀ ਜਾਓ, ਪਾਤਸ਼ਾਹ ਤਾਂ ਸਾਡੀ ਘਰ ਬੈਠਿਆਂ ਦੀ ਬੇਨਤੀ ਪ੍ਰਵਾਨ ਕਰ ਲਈ ਹੈ। ਫਿਰ ਪਾਤਸ਼ਾਹ ਕੋਲ ਘਵਿੰਡ ਆ ਗਏ ਹਨ ਤੇ ਬਚਨ ਕੀਤਾ। ਪਾਤਸ਼ਾਹ ਆਖਣ ਲੱਗੇ ਮਨੀ ਸਿੰਘ ਨੂੰ ਆਖਣਾ ਸੀ ਦਇਆ ਕਰ ਦਿੰਦੇ, ਅਸਾਂ ਉਹਨਾਂ ਦੇ ਹੱਥ ਵਿੱਚ ਕਲਮ ਫੜਾਈ ਹੈ, ਇਹ ਕਿਹੜੀ ਵੱਡੀ ਗੱਲ ਸੀ, ਕੋਈ ਵੱਡੀ ਮੰਗ ਮੰਗਿਆ ਕਰੋ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਿਹਕਲੰਕ ਨਰਾਇਣ ਨਰ ਕੰਠ ਪ੍ਰਵਾਸੀ ਜੀ ਕਹਿੰਦੇ ਤੁਸੀਂ ਬਾਬਾ ਮਨੀ ਸਿੰਘ ਨੂੰ ਆਖਣਾ ਸੀ, ਉਹਨਾਂ ਨੇ ਹੀ ਦਇਆ ਕਰ ਦੇਣੀ ਸੀ, ਕਿਉਂਕਿ ਅਸੀਂ ਉਹਨਾਂ ਦੇ ਹੱਥ ਵਿੱਚ ਕਲਮ ਫੜਾਈ ਹੈ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਪਾਤਸ਼ਾਹ ਕਹਿੰਦੇ ਸਾਡੇ ਲਈ ਕੋਈ ਵੱਡੀ ਮੰਗ ਮੰਗਿਆ ਕਰੋ।
ਗ੍ਰੰਥ ਨੰਬਰ ਇੱਕ ਦੇ ਵਿੱਚੋਂ ਹਰ ਸੰਗਤ ਜੀ ਲਿਖਤ ਆ ਥੋੜੀ ਜੀ। ਮਾਣਾ ਸਿੰਘ ਸਤਪੁਰਖ ਅਪਾਰ, ਜੋਤ ਜਗਾਏ ਪ੍ਰਭ ਕਰ ਨਿਗਮ ਵਿਚਾਰ। ਦੇਵੇ ਦਰਸ਼ ਸਦਾ ਨਿਰਾਧਾਰ, ਨੈਣੀ ਪੇਖੇ ਗੁਰਮੁਖ ਸਾਚਾ ਦਰਸ਼ ਮੁਰਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਲ ਸਾਚਾ ਅਵਤਾਰ। ਮਾਣਾ ਸਿੰਘ ਪ੍ਰਭ ਚਰਨ ਸੇਵ ਕਮਾਈ, ਆਤਮ ਜੋਤੀ ਮੇਲ ਪ੍ਰਭ ਸਾਚੇ ਜੋਤ ਮਿਲਾਈ। ਹੋਵੇ ਬੈਕੁੰਠ ਨਿਵਾਸ ਆਵਣ ਜਾਣ ਭੇਵ ਚੁਕਾਈ। ਸਦਾ ਰਹੇ ਪ੍ਰਭ ਚਰਨ ਪਾਸ, ਉਚ ਪਦਵੀ ਪ੍ਰਭ ਦਰ ਤੇ ਪਾਈ। ਮਹਾਰਾਜ ਸ਼ੇਰ ਸਿੰਘ ਤੇਰਾ ਸਾਚਾ ਵਾਸ, ਸਾਧ ਸੰਗਤ ਤੇਰੀ ਸ਼ਰਨਾਈ। ਮਾਣਾ ਸਿੰਘ ਤੇਰੀ ਸਾਚੀ ਅੰਸ਼, ਤੇਜਾ ਸਿੰਘ ਸੁਤ ਗੁਰ ਸਿੱਖ ਰਾਜ ਹੰਸ। ਸਾਚਾ ਸਿੱਖ ਕਲਯੁਗ ਸਤ ਤੇਰਾ ਸਰਬੰਸ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਉੱਤਮ ਕਰੇ ਵਿੱਚ ਸਹੰਸ। ਤੇਜਾ ਸਿੰਘ ਪ੍ਰਭ ਦਰਸ਼ ਭਿਖਾਰੀ, ਦਿਵਸ ਰੈਣ ਨੇਹ ਕਲੰਕ ਤੇਰੀ ਵਿੱਚ ਸੇਵ ਗੁਜ਼ਾਰੀ। ਆਤਮ ਹੋਈ ਤੇਰੇ ਦਰ ਪਿਨਹਾਰੀ, ਮਾਤ ਪਿਤ ਭੈਣ ਭਰਾ ਛੱਡੇ ਜੀਵ ਸੰਸਾਰੀ। ਏਕਾ ਨਾਮ ਸਾਚਾ ਰਾਮ ਆਤਮ ਹੋਇਆ ਆਧਾਰੀ। ਗੁਰ ਚਰਨ ਸੇਵਾ ਸਾਚਾ ਕਾਮ ਆਤਮ ਉੱਤਮ ਵਿਚਾਰੀ। ਮਹਾਰਾਜ ਸ਼ੇਰ ਸਿੰਘ ਪ੍ਰਗਟ ਜੋਤ ਗੁਰਮੁਖ ਪੈਜ ਸਵਾਰੀ। ਤੇਜਾ ਸਿੰਘ ਸਤ ਤੇਰਾ ਧਨ, ਏਕਾ ਸ਼ਬਦ ਵਸਾਇਆ ਮਨ। ਸੋਹੰਗ ਸਾਚਾ ਰਾਗ ਪ੍ਰਭ ਸੁਣਾਇਆ ਕੰਨ। ਕਲਯੁਗ ਪੂਰਨ ਹੋਏ ਭਾਗ ਆਤਮ ਮਿਟਾਇਆ ਸਾਰਾ ਜਨ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਲਯੁਗ ਵੇੜਾ ਤੇਰਾ ਦੇਵੇ ਬੰਨ। ਕਲਯੁਗ ਵੇੜਾ ਪ੍ਰਭ ਪਾਰ ਕਰਾਇਆ, ਸੁਰਤ ਸ਼ਬਦ ਦਾ ਮੇਲ ਮਿਲਾਇਆ। ਪਵਨ ਜੋਤ ਜੋਤ ਪਵਨ ਇਕ ਥਾਏ ਵਸਾਇਆ। ਸਾਚਾ ਸ਼ਬਦ ਸਾਚੀ ਧੁਨਕਾਰ ਸਾਚਾ ਰਾਗ ਸੁਣਾਇਆ। ਸਾਚੇ ਸ਼ਬਦ ਮਹਾਰਾਜ ਸ਼ੇਰ ਸਿੰਘ ਬੂਝ ਬੁਝਾਇਆ। ਸ਼ਬਦ ਸੁਰਤ ਪ੍ਰਭ ਗੁਰ ਸਿੱਖ ਦਵਾਈ, ਮਸਤ ਦੀਵਾਨਾ ਪ੍ਰਭ ਰਹੇ ਸ਼ਰਨਾਈ। ਭਗਤ ਭਗਵਾਨੇ ਏਕਾ ਜੋਤ ਜਗਾਈ, ਆਤਮ ਗਿਆਨਾ ਪ੍ਰਭ ਪੂਰਨ ਬੂਝ ਬੁਝਾਈ। ਗੁਣ ਨਿਧਾਨ ਸੱਚ ਸ਼ਬਦੀ ਸ਼ਬਦ ਮਿਲਾਈ। ਮਹਾਰਾਜ ਸ਼ੇਰ ਸਿੰਘ ਕਲਯੁਗ ਪ੍ਰਗਟ, ਜਨ ਭਗਤਾਂ ਦੇਵੇ ਵਡਿਆਈ। ਤੇਜਾ ਸਿੰਘ ਸਿਰ ਤੇਰੇ ਤਾਜ, ਗੁਰ ਸਿੱਖਾਂ ਦੀ ਰੱਖੀ ਲਾਜ। ਸਾਚਾ ਰਾਗ ਪ੍ਰਭ ਸੁਣਾਇਆ।
ਆਵੇ ਮਾਝ, ਜਗਤ ਲਿਖਤ ਕਰਾਏ, ਚਾਰ ਯੁਗ ਰਹੇ ਤੇਰੀ ਸਾਂਝ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਰੱਖੇ ਤੇਰੀ ਲਾਜ। ਗੁਰਸਿੱਖ ਤੇਰੀ ਪੈਜ ਸਵਾਰੇ, ਪੂਰਨ ਪ੍ਰਭ ਜੋਤ ਨਿਰਾਧਾਰੇ। ਜਗੇ ਜੋਤ ਵਿੱਚ ਦੇਹ ਨਿਰੰਕਾਰੇ, ਸਤਿਪੁਰਖਾਂ ਮਿਲਿਆ ਕਲਯੁਗ ਪ੍ਰਭ ਗਿਰਧਾਰੇ। ਕਣਕਪੁਰ ਜਾਮਾ ਧਾਰ, ਗੁਰਸਿੱਖਾਂ ਪੈਜ ਸਵਾਰੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਾਚਾ ਸ਼ਬਦ ਦੇਵੇ ਆਧਾਰੇ। ਸੱਚ ਰੰਗ ਪ੍ਰਭ ਗੁਰਸਿੱਖ ਮਾਣਿਆ, ਕਲਯੁਗ ਵਿਸ਼ਨੂੰ ਭਗਵਾਨ ਸਾਚਾ ਜਾਣਿਆ। ਸਾਚਾ ਪ੍ਰਭ ਦੇਵੇ ਮਾਣ, ਡਿੱਗੇ ਚਰਨ ਜੋ ਹੋਏ ਨਿਮਾਣਿਆ। ਉੱਚ ਪਦਵੀ ਪ੍ਰਭ ਤੇਰੇ ਦਰ ਤੇ ਪਾਇਣ, ਪ੍ਰਭ ਜੋਤੀ ਜੋਤ ਮਿਲਾਣਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰਾ ਸਾਚਾ ਦਰ, ਗੁਰਸਿੱਖ ਸਾਚੇ ਜਾਣਿਆ। ਤੇਜਾ ਸਿੰਘ ਤੇਰਾ ਸਤ ਸਰੂਪ, ਸਤ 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 ਵਰਤਾਏ ਪ੍ਰਭ ਸਾਚਾ ਭੂਪ। ਆਤਮ ਜੋਤ ਜਗਾਏ ਦਿਸ ਆਏ ਸਾਚਾ ਰੂਪ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਸਿੱਖਾਂ ਦੇਵੇ ਦਰਸ ਅਨੂਪ। ਤੇਜਾ ਸਿੰਘ ਧੰਨ ਤੇਰੀ ਕਮਾਈ, ਦਿਵਸ ਰੈਣ ਪ੍ਰਭ ਸੇਵ ਕਮਾਈ। ਨੇਹ ਕਲੰਕ ਸੇਵਾ ਕਲ ਨਾ ਬਿਰਥੀ ਜਾਈ। ਆਤਮ ਦੇਵੇ ਜੋਤੀ ਮੇਲ, ਸਾਚੇ ਪ੍ਰਭ ਸਾਚੀ ਲਿਖਤ ਕਰਾਈ। ਵੱਡੀ ਵਡਿਆਈ ਵਿੱਚ ਦੇਵੀ ਦੇਵ, ਤੇਤੀਸ ਕਰੋੜ ਤੇਰੀ ਸ਼ਰਨਾਈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਹੋਵੇ ਆਪ ਸਹਾਈ। ਹਰ ਸੰਗਤ ਜੀ, ਇਸ ਹਰ ਬਾਣੀ ਦੇ ਵਿੱਚੋਂ ਜਿਹੜੀ ਸੱਚੇ ਪਾਤਸ਼ਾਹ ਨੇ ਮੈਨੂੰ ਸੋਝੀ ਪਾਈ ਹੈ ਕਿ ਸੱਚੇ ਪਾਤਸ਼ਾਹ ਨੇ ਆਪਣੇ ਸਿੱਖਾਂ ਭਗਤਾਂ ਨੂੰ ਬਹੁਤ ਮਾਣ ਵਡਿਆਈਆਂ ਦਿੱਤੀਆਂ ਹਨ, ਜਿਹੜੇ ਉਸ ਸਮੇਂ ਘਵਿੰਡ ਤੋਂ ਸੱਚੇ ਪਾਤਸ਼ਾਹ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਸੀ। ਸੱਚੇ ਪਾਤਸ਼ਾਹ ਜੀ ਨੇ ਭਾਈਆ ਤੇਜਾ ਸਿੰਘ ਜੀ ਨੂੰ ਬਹੁਤ ਮਾਣ ਵਡਿਆਈ ਦਿੱਤੀ ਹੈ, ਭਾਈਆ ਮਹਾਣਾ ਸਿੰਘ ਨੂੰ ਬਹੁਤ ਮਾਣ ਵਡਿਆਈ ਦਿੱਤੀ ਹੈ। ਸੱਚੇ ਪਾਤਸ਼ਾਹ ਜੀ ਨੇ ਆਪਣੀ ਜੋਤ ਵਿੱਚ ਮਿਲਾ ਕੇ ਭਾਈਆ ਮਹਾਣਾ ਸਿੰਘ ਨੂੰ ਇਸ ਧਰਤੀ ਤੇ ਆਵਣ ਜਾਣ ਆਵਣ ਜਾਵਣ ਦਾ ਉਹਨਾਂ ਦਾ ਪੰਧ ਮੁਕਾਇਆ ਹੈ। ਤੇਜਾ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਤੇਰੇ ਸਿਰ ਤੇ ਤਾਜ, ਤੇ ਸੱਚੇ ਪਾਤਸ਼ਾਹ ਨੇ ਸਦਾ ਹੀ ਸੱਚੇ ਪਾਤਸ਼ਾਹ ਕਹਿੰਦੇ ਚਾਰ ਯੁੱਗ ਰਹੇ ਤੇਰੀ ਸਾਂਝ, ਸਾਡੇ ਨਾਲ ਤੇਰੀ ਚਾਰ ਯੁੱਗ ਸਾਂਝ ਰਹੇਗੀ। ਸੋ ਆਪਾਂ ਨੂੰ ਹਰ ਸੰਗਤ ਜੀ ਉਹਨਾਂ ਸਿੱਖਾਂ ਤੋਂ ਸਿੱਖਣਾ ਚਾਹੀਦਾ ਹੈ ਕਿ ਉਹਨਾਂ ਨੇ ਸੱਚੇ ਪਾਤਸ਼ਾਹ ਦੀ ਕਿੱਦਾਂ ਸੇਵਾ ਕੀਤੀ, ਕਿੱਦਾਂ ਸਤਿਕਾਰ ਕੀਤਾ ਤੇ ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਸੱਚਖੰਡ ਦੇ ਵਿੱਚ ਕਿੰਨੀਆਂ ਮਾਣ ਵਡਿਆਈਆਂ ਤੇ ਇਸ ਮਾਤ ਲੋਕ ਤੇ ਦਿੱਤੀਆਂ ਹਨ ਜੀ। ਚਲੋ ਜੀ ਜੈਕਾਰੇ ਲਾਈਏ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ ਪਾਤਸ਼ਾਹ ਮਾਫ ਗਲਤੀ ਕਰਨੀ।
ਸਤਿਕਾਰਯੋਗ ਹਰ ਸੰਗਤ ਜੀ, ਆਪਾਂ ਸਾਰਿਆਂ ਨੇ ਭੈਣ ਰਾਜ ਕੌਰ ਜੀ ਕਲਸੀਆਂ ਕੋਲੋਂ ਜਨਮ ਸਾਖੀ ਅਤੇ ਹਰ ਬਾਣੀ ਸੁਣੀ ਹੈ। ਬੜੀ ਮਿੱਠੀ ਆਵਾਜ਼ ਦੇ ਵਿੱਚ ਭੈਣ ਜੀ ਨੇ ਸਾਰੀ ਸੰਗਤ ਨਾਲ ਹਰ ਬਾਣੀ ਤੇ ਜਨਮ ਸਾਖੀ ਸਾਂਝੀ ਕੀਤੀ ਹੈ। ਇਸੇ ਜਨਮ ਸਾਖੀ ਦੇ ਸੰਬੰਧ ਦੇ ਵਿੱਚ ਗੁਰਸਿੱਖ ਮੰਗਲ ਸਿੰਘ ਜੀ ਦੋ ਚਾਰ ਦੋ ਮਿੰਟ ਵਾਸਤੇ ਸੰਗਤਾਂ ਦੇ ਨਾਲ ਵਿਚਾਰ ਕਰਨਗੇ।